ਇੰਗਲੈਂਡ ਦੀ ਟੀਮ ਨੇ ਭਾਰਤ ਖਿਲਾਫ ਰਾਜਕੋਟ 'ਚ ਖੇਡੇ ਜਾ ਰਹੇ ਟੈਸਟ ਮੈਚ 'ਚ ਪਹਿਲੀ ਪਾਰੀ 'ਚ 537 ਰਨ ਦਾ ਪਹਾੜ ਜਿਹਾ ਸਕੋਰ ਖੜ੍ਹਾ ਕੀਤਾ ਹੈ। ਇੰਗਲੈਂਡ ਦੀ ਟੀਮ ਦੂਜੇ ਸੈਸ਼ਨ 'ਚ 537 ਰਨ ਤੇ ਆਲ ਆਊਟ ਹੋਈ। ਇੰਗਲੈਂਡ ਲਈ ਬੈਨ ਸਟੋਕਸ, ਮੋਇਨ ਅਲੀ ਅਤੇ ਜੋ ਰੂਟ ਨੇ ਸੈਂਕੜੇ ਠੋਕੇ। ਮੈਚ ਦੂਜੇ ਦਿਨ ਮੋਇਨ ਅਲੀ ਨੇ ਆਪਣਾ ਸੈਂਕੜਾ ਪੂਰਾ ਕੀਤਾ। ਅਲੀ ਪਹਿਲੇ ਦਿਨ ਦੇ ਅੰਤ ਤੱਕ 99 ਰਨ ਬਣਾ ਕੇ ਨਾਬਾਦ ਰਹੇ ਸਨ। ਮੋਇਨ ਅਲੀ ਨੇ 213 ਗੇਂਦਾਂ ਤੇ 117 ਰਨ ਦੀ ਪਾਰੀ ਖੇਡੀ। ਮੋਇਨ ਅਲੀ ਦੀ ਪਾਰੀ 'ਚ 13 ਚੌਕੇ ਸ਼ਾਮਲ ਸਨ। ਉੱਥੇ ਭਾਰਤ ਲਈ ਸ਼ਮੀ, ਯਾਦਵ ਅਤੇ ਅਸ਼ਵਿਨ ਨੇ 2-2 ਵਿਕਟ ਚਟਕਾਏ, ਜਦਕਿ ਜਡੇਜਾ ਨੇ 3 ਵਿਕਟ ਆਪਣੇ ਨਾਮ ਕੀਤੇ। ਰਿਓ ਓਲੰਪਿਕ 'ਚ ਗੋਲਡ ਮੈਡਲ ਆਪਣੇ ਨਾਮ ਕਰਨ ਵਾਲੀ ਸਪੇਨ ਦੀ ਕੈਰੋਲੀਨਾ ਮਰੀਨ ਨੇ ਪ੍ਰੀਮੀਅਰ ਬੈਡਮਿੰਟਨ ਲੀਗ 'ਚ ਰਿਕਾਰਡ ਤੋੜ ਕੀਮਤ ਹਾਸਲ ਕੀਤੀ ਹੈ। PBL ਦੇ ਦੂਜੇ ਸੀਜ਼ਨ ਲਈ ਹੈਦਰਾਬਾਦ ਹੰਟਰਸ ਦੀ ਟੀਮ ਨੇ ਮਰੀਨ ਨੂੰ 61,50,000 ਰੁਪਏ 'ਚ ਆਪਣੀ ਟੀਮ ਦਾ ਹਿੱਸਾ ਬਣਾਇਆ ਹੈ। ਉੱਥੇ PV Sindhu ਨੂੰ ਪ੍ਰੀਮੀਅਰ ਬੈਡਮਿੰਟਨ ਲੀਗ 'ਚ ਵੱਡਾ ਝਟਕਾ ਲੱਗਿਆ। ਚੇਨਈ ਸਮੈਸ਼ਰਸ ਦੀ ਟੀਮ ਨੇ ਸਿੰਧੂ ਨੂੰ 39 ਲੱਖ ਰੁਪਏ 'ਚ ਖਰੀਦਿਆ। ਸਿੰਧੂ ਤੋਂ ਉਮੀਦਾਂ ਵੱਡੀਆਂ ਸਨ, ਪਰ ਰਿਓ ਦੀ ਸਿਲਵਰ ਗਰਲ ਵੱਡੀ ਕਮਾਈ ਕਰਨ 'ਚ ਨਾਕਾਮੀ ਰਹੀ। ਇਹ ਲੀਗ 21 ਜਨਵਰੀ ਤੋਂ 14 ਜਨਵਰੀ ਵਿਚਾਲੇ ਖੇਡੀ ਜਾਣੀ ਹੈ। ਟੈਲੀਵਿਜ਼ਨ ਸ਼ੋਅ ਮਜ਼ਾਕ ਮਜ਼ਾਕ ਮੇਂ ਜੱਜ ਰਹਿ ਚੁੱਕੇ ਦਿੱਗਜ ਭਾਰਤੀ ਸਪਿਨ ਗੇਂਦਬਾਜ਼ ਹਰਭਜਨ ਸਿੰਘ ਇੱਕ ਵਾਰ ਫਿਰ ਛੋਟੇ ਪਰਦੇ ਤੇ ਵਾਪਸੀ ਕਰ ਰਹੇ ਨੇ। ਭੱਜੀ ਨੂੰ ਟੀਵੀ ਰਿਐਲਿਟੀ ਸ਼ੋਅ ਰੋਡੀਜ਼ ਦੇ ਅਗਲੇ ਸੀਜ਼ਨ 'ਚ ਜੱਜ ਦੀ ਭੂਮਿਕਾ 'ਚ ਵੇਖਿਆ ਜਾਏਗਾ, ਜਿਨ੍ਹਾਂ ਨਾਲ ਅਦਾਕਾਰਾ ਨੇਹਾ ਧੂਪੀਆ ਵੀ ਨਜ਼ਰ ਆਏਗੀ। ਆਪਣੇ ਇੱਕ ਬਿਆਨ 'ਚ ਹਰਭਜਨ ਸਿੰਘ ਨੇ ਕਿਹਾ ਕਿ ਯੁਵਾ ਵਰਗ ਇਸ ਦੇਸ਼ ਦਾ ਭਵਿੱਖ ਹੈ। ਇਹ ਸਿਰਫ ਇੱਕ ਸ਼ੋਅ ਨਹੀਂ, ਬਲਕਿ ਲੋਕਾਂ ਲਈ ਰੋਮਾਂਚ, ਤਾਕਤ ਅਤੇ ਮਿਹਨਤ ਨੂੰ ਦਰਸਾਉਣ ਦਾ ਇੱਕ ਜ਼ਰੀਆ ਬਣ ਗਿਆ ਹੈ। ਇਸ ਸ਼ੋਅ ਦਾ ਹਿੱਸਾ ਬਣਨ ਲਈ ਇੰਨਾ ਸਭ ਕਾਫੀ ਸੀ।